ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਾਲੀਏ ਵਾਲੇ ਦੇ ਵਿੱਚ। ਕਾਲੀਏ ਵਾਲਾ ਪਿੰਡ ਦੌਲਤਪੁਰੇ ਦਾ ਗਵੰਡੀ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਬਾਈ ਹੁਣਾਂ ਦਾ ਮਿੱਤਰੋ ਦੋ ਜਾਨਵਰ ਵਿਕਾਊ ਆ। ਇੱਕ ਤਾਂ ਆਹ ਮੈਂਹ ਤਾਜੀ ਸੂਈ, ਜਿਹੜੇ ਭਰਾ ਕਹਿੰਦੇ ਸੀ ਨਾ ਵੀ ਸਭੇ ਘੱਟ ਪੈਸੇ ਵਾਲੀ ਘੱਟ ਮੁੱਲ ਵਾਲੀ ਮੈਂਹ ਦਵਾ, ਕੋਈ 10-11 ਕਿਲੋ ਵਾਲੀ ਯਾਰ ਦੁੱਧ ਹੋਵੇ, ਤਾਂ ਆਹ ਚੱਕੋ ਤੋਹਫਾ ਤੁਹਾਡੇ ਕੋਲੇ ਮੌਕਾ ਖਰੀਦਣ ਦਾ। ਹੁਣ ਜਿਹੜਾ ਲੈ ਗਿਆ ਸੋ ਲੈ ਗਿਆ, ਜਿਹੜਾ ਰਹਿ ਗਿਆ ਸੋ ਰਹਿ ਗਿਆ, ਉਹ ਗੱਲ ਹੋਣ ਵਾਲੀ ਹੈ। ਮੈਂਹ ਦੇ ਵਿੱਚ ਮਿੱਤਰੋ ਦੁੱਧ ਵੀ ਚੰਗਾ ਤਿਆਰ ਆ ਇਹਦੇ ਥੱਲੇ, ਲੈ ਵੀ ਬਿਲਕੁਲ ਤੁਹਾਨੂੰ ਜਾਇਜ਼ ਦੇਣੀ ਆ। ਬਾਈ ਹੁਣੀ ਤਾਂ ਫੋਨ ਨਹੀਂ ਚੱਕਿਆ ਗਿਆ, ਚੋ ਦੇਣ ਲੱਗੇ, ਪਰ ਤੁਹਾਨੂੰ ਫਿਰ ਵੀ ਆਪਾਂ ਮੌਕੇ ਤੇ ਪਹੁੰਚ ਗਏ, ਤਿਆਰੀ ਵਿਖਾ ਦੇਣੀ ਆ ਤੁਹਾਨੂੰ। ਕੱਟੀ ਇਹਦੇ ਮਗਰ ਭਾਵੇਂ ਕੱਟਾ, ਉਹ ਗੱਲਬਾਤ ਕਰ ਲੈਂਦੇ ਬਾਈ ਦੇ ਨਾਲ, ਇੱਕ ਕੱਟਾ ਦਵਾ ਦਿਆਂਗੇ ਤੁਹਾਨੂੰ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ।
ਹਾਂਜੀ ਹਾਂਜੀ।
ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਤਰਸੇਮ ਸਿੰਘ।
ਤਰਸੇਮ ਸਿੰਘ।
ਹਾਂਜੀ
ਤਰਸੇਮ ਬਾਈ, ਇਹ ਦੋ ਜਾਨਵਰ ਵਿਕਾਊ ਆਪਣੇ ਹਨਾ?
ਹਾਂਜੀ ਹਾਂਜੀ।
ਮੈਂਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮੈਨੂੰ ਬਾਈ ਅੱਜ 12-13 ਦਿਨ ਹੋਏ ਸੂਈ ਨੂੰ।
12-13 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਕਿੰਨੇ ਦੁੱਧ ਤੇ ਚੱਲਦੀ ਹੈ ਬਾਈ ਹੁਣ ਇਸ ਟਾਈਮ?
ਹੁਣ ਇਸ ਟਾਈਮ 11 ਕਿੱਲੋ ਦੁੱਧ ਆ ਜੀ ਇਹਦਾ।
ਇਸ ਟਾਈਮ 11 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ।
ਚੋਣ ਚਾਣ ਕਿਵੇਂ ਲੱਗਾ ਤਰਸੇਮ?
ਜਮਾਂ ਜੀ ਪੋਲਾ ਜੀ।
ਠੀਕ ਹੈ ਬਾਈ। ਤੇ ਜੇ ਕੋਈ ਹੋਰ ਕਵੇ ਵੀ ਆਪਾਂ 10 ਕਿਲੋ ਤੋਂ ਬਾਹਰ ਬਾਹਰ ਚਵਾ ਦਿਆਂਗੇ।
ਹਾਂਜੀ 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 ਹਾਂਜੀ।
ਮਗਰ ਕੱਟਾ ਕਿ ਕੱਟੀ?
ਮਗਰ ਕੱਟਾ ਜੀ।
ਮਗਰ ਕੱਟਾ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਦੱਸਿਆ ਸੀਗਾ?
12-13 ਦਿਨ ਹੋ ਗਏ ਜੀ।
12-13 ਦਿਨ। ਐ ਨੂੰ ਲੈ ਜਾ ਭਾਈ ਮਾਤਾ ਨੂੰ। 12-13 ਦਿਨ ਹੋ ਗਏ ਸੂਈ ਨੂੰ। ਹੈਂ।
ਹਾਂਜੀ ਹਾਂਜੀ।
ਰੇਟ ਵੀਰੇ ਕੀ ਰੱਖਿਆ ਬਾਈ ਇਹਦਾ?
ਰੇਟ ਇਹਦਾ 78,000 ਰੁਪਏ।
ਠੀਕ ਆ ਬਾਈ, ਫਿਰ ਤਾਂ ਯਾਰ ਲੇਵੇ ਲੂਵੇ ਲੋ ਬੜੀ ਖਰੀ ਆ ਹਨਾ।
ਹਾਂਜੀ ਹਾਂਜੀ।
ਹੁਣ ਥੋੜਾ ਜਿਹਾ ਹਨੇਰਾ ਆ, ਪਰ ਮੈਂ ਆ ਵੇਖੋ ਬਾਈ, ਹੁਣ ਪਤਾ ਲੱਗੂ ਤੁਹਾਨੂੰ। ਲਿਆ ਵੀਰੇ, ਆਰਡਰ ਉਡਰ ਤਾਂ ਬੜਾ ਖੁੱਲਾ ਡੁੱਲਾ ਹਨਾ। ਬਾਕੀ ਹਜੇ ਮੈਂਹ ਬਾਹਲੀ ਬੁੱਢੀ ਨੀ ਗੀ, ਹਾਂ ਚੋਟੀ ਵਾਂਗੀ ਆ।
ਹਾਂਜੀ ਹਾਂਜੀ। ਨਹੀਂ ਨਹੀਂ ਜੀ, ਨਹੀਂ ਨਹੀਂ। ਹਾਂਜੀ ਹਾਂਜੀ ਹਾਂਜੀ।
ਕੀ ਮਾੜੀ ਆ ਯਾਰ ਇਹਨੇ ਦੀ ਬਾਈ। ਮਾਣ ਤਾਣ ਤਾਂ ਕਰ ਦਿਆਂਗੇ ਬਾਈ।
ਕਰ ਦਿਆਂਗੇ ਜੀ, ਕਰ ਦਿਆਂਗੇ।
ਲੰਗ ਮਾਰਦੀ ਥੋੜਾ ਜਿਹਾ ਨਾ।
ਇਹ ਯਾਰ ਪੱਕਾ ਥਾਂ ਕਰਦੀ ਹੈ ਨਾ, ਪੱਕਾ ਥਾਂ ਬਾਹਲਾ ਕਰਦੀ ਹੈ,
ਪੱਕਾ ਬਣਾਉਂਦੀ। ਮੂਹਰਲੀ ਲੱਤ ਥੋੜਾ ਪੱਕਾ ਬਣਾਉਂਦੀ ਹੈ ਬਾਈ ਹਨਾ।
ਬਾਹਲੀ ਬਣਾਉਂਦੀ ਹੈ ਪੱਕਾ।
ਨੌ ਨੂੰ ਨਵਾ ਦਿੱਤਾ ਹੋਣਾ ਤੁਸੀਂ ਕੱਚਾ।
ਹਾਂ ਹਾਂਜੀ ਹਾਂਜੀ ਹਾਂਜੀ। ਉਹ ਨੌ ਜਾਵੇ ਮੂਹਰੇ ਲਵਾਤਾ ਜੀ।
ਆਪਾਂ ਕਈ ਵਾਰੀ ਵੜਾ ਦਿੰਦੇ ਆ ਨਾ ਯਾਰ, ਹੋ ਜਾਂਦਾ ਬਾਈ।
ਹਾਂਜੀ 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 ਹਾਂਜੀ
ਠੀਕ ਹੈ ਵੀਰੇ। ਆ ਥਣ ਤੁਹਾਨੂੰ ਵੇਖੋ ਬਾਈ ਕਰਾਂ ਦੀ ਕਰਮ ਵਾਲੀ ਦੇ ਚਾਰੇ ਐਨ ਵਿਰਲਾ ਵੁਰਲਾ ਪੂਰੀਆਂ ਟਿਕਾਣੇ ਤੇ ਲੱਗੀਆਂ ਹੋਈਆਂ ਮੈਨੂੰ ਹਨਾ ਬਾਈ।
ਹਾਂਜੀ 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 ਹਾਂਜੀ।
ਤੇ ਬਾਈ ਇਹਦੇ ਮਗਰ ਆ ਗਿਆ ਕੱਟਾ। 70 ਚ ਮਾਣ ਤਾਣ ਕਰ ਦਿਆਂਗੇ।
ਹਾਂ, ਕਰ ਦਿਆਂਗੇ ਜੀ, ਕਰ ਦਿਆਂਗੇ।
ਠੀਕ ਹੈ ਵੀਰੇ, ਠੀਕ ਹੈ ਬਾਈ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਧਾਰਾਂ ਵੀ ਤੁਹਾਨੂੰ ਚੋਣ ਟਾਈਮ ਹੀ ਆਪਾਂ ਦੁੱਧ ਵੀ ਇਹਦਾ ਕਰਮ ਵਾਲੀ ਦਾ ਵਿਖਾਈ ਦਿੰਨੇ ਆ।
ਹਾਂਜੀ ਹਾਂਜੀ
ਟਾਈਮ ਦਿਖਾ ਦੀ ਵੀ ਕਦੋਂ ਚੋਣੇ ਪਏ ਆਪਾਂ ਦੀਪ। ਟਾਈਮ ਤਾਂ 6:30 ਦਾ ਹੋਊਗਾ ਮੇਰੇ ਹਿਸਾਬ ਨਾਲ। ਹਾਂ, ਆਹ ਵੇਖ ਲਓ ਬਾਈ, ਹੁਣ ਛੱਡਤਾ ਬੱਚਾ ਕਰਮ ਵਾਲੀ ਦੇ ਥੱਲੇ। ਲੈ ਵੀ ਮਿੱਤਰੋ, 7:10 ਤੇ ਆਪਾਂ ਚਵਾਈ ਕਰ ਦਿੱਤੀ ਜਾਂਦੀ ਕਰਮ ਵਾਲੀ ਦੀ। ਤੇ ਹਨੇਰਾ ਘੰਟਾ ਕੋ ਲੇਟ ਹੋ ਗਈ, ਵੈਸੇ 6 ਵਜੇ ਚਵਾਈ ਕਰ ਦਿੰਦੇ ਹੋਊਗੇ ਬਾਈ।
ਹਾਂਜੀ ਹਾਂਜੀ, 6 ਵਜੇ।
ਹਾਂ ਹਾਂ, ਆਮ 6 ਤੋਂ 6 ਹੀ ਚਵਾਈ ਚੱਲਦੀ ਸਾਰੇ ਘਰਾਂ ਦੀ ਆਪਣੀ।
ਹਾਂਜੀ ਹਾਂਜੀ ਹਾਂਜੀ।
ਇੱਕ ਗਾਂ ਵੀ ਵਿਖਾਉਣੀ ਪਰ ਉਹ ਵੇਗੀ ਬਾਈ ਉਹਨਾਂ ਦੇ ਆਉਂਦਿਆਂ ਨੂੰ, ਉਹ ਬਾਈ ਬਿਆਨਾ ਬੂਨਾ ਕਰਕੇ ਬਾਈ ਹੁਣੀ।
ਉਹਦਾ ਬਿਆਨਾ ਕਰ ਗਏ, ਚੋਚ ਆ ਗਏ ਨਾ ਉਹ।
ਹਾਂ ਨਹੀਂ ਠੀਕ ਆ ਬਾਈ, ਸਿਆਣੀ ਗੱਲ ਆ। ਤੇ
ਕੱਦੋ ਸਮੁੰਦਰ ਆ।
ਹਾਂ ਕੱਦੋ ਦਾ ਸਮੁੰਦਰ ਆ ਥੋੜੀ ਜਿਹੀ, ਪਰ ਮੈਂਹ ਚੰਗੀ ਆ, ਦੁੱਧ ਵਾਲੇ ਨੂੰ ਮਾੜੀ ਨਹੀਂ ਦੀ ਪੈਣੇ ਦੀ। ਕੀ ਲਾਣਾ ਲੱਖ ਰੁਪਈਆ ਲਾ ਕੇ ਵੀ ਨਹੀਂ ਦੇਣਾ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ ਜੀ।
ਹੈਂ
ਹਾਂਜੀ ਹਾਂਜੀ।
ਮੈਂ ਤੇ ਆਣਾ ਜੇ ਲੱਖ ਲਾਉਣਾ ਤਾਂ ਸਵਾ ਲਾਓ।
ਮਾਰਨੇ ਆਉਂਦੇ ਲਿਆ ਰੇ ਆ, ਇੱਥੇ ਆ ਜਾ ਫਿਰ।
ਲੈ ਬਾਈ, ਆਹ ਵੇਖੋ ਚੋਣ ਬਾਈ, ਕੜੀ ਵਰਗਾ ਦੁੱਧ ਆ ਨਾ।
ਹਾਂਜੀ ਹਾਂਜੀ।
ਹੂੰ ਹੂੰ ਬਸ ਠੀਕ ਆ ਬਾਈ, ਓਕੇ ਬਾਈ। ਵਾਕਿਆ ਸੀਲ ਵੀ ਬਹੁਤ ਆ ਯਾਰ, ਕੋਈ ਨੀਂਦ ਵਿਚਾਰੀ ਨਹੀਂ ਕਰਮ ਵਾਲੀ ਨੂੰ ਹਨਾ।
ਹਾਂਜੀ ਹਾਂਜੀ।
ਅੱਛਾ ਬਾਈ, ਕੱਟਾ ਕਿੰਨੇ ਦਾ ਦੇ ਦਿਆਂਗੇ ਬਾਈ?
ਕੱਟਾ ਵੇਖ ਲੈ ਬਈ ਕਿੰਨੇ ਦਾ।
ਕਿ ਬਤਾ ਦੇ ਕਿੰਨੀ ਉਮਰ ਦਾ ਇਹ?
ਇਹ ਦੋਂਦਾ।
ਦੋਂਦਾ ਹੈ। ਕਿੰਨੇ ਦਾ ਦੇ ਦਿਆਂਗੇ ਬਈ ਆਈਡੀਆ?
ਦੇ ਦਿਆਂਗੇ 35 ਦਾ।
35, ਠੀਕ ਆ ਬਾਈ। ਦੋ ਮਨ ਤਾਂ ਠੀਕ ਆ ਬਾਈ, ਓਕੇ ਠੀਕ ਆ।
ਮਾਨ ਤਾਂ ਕਰ ਦਿਆਂਗੇ।
ਲੈ ਮਿੱਤਰੋ, ਤੇ ਇਹ ਕੱਟਾ ਬਾਈ ਤੁਹਾਨੂੰ ਵਿਖਾ ਦੇ ਕੱਟਾ ਚਾਰੇ ਪਾਸੇ। ਉਮਰ ਕਿੰਨੀ ਦੱਸੀ ਸੀ ਬਾਈ ਇਹਦੀ? ਦੋਂਦਾ ਹੈ। ਠੀਕ ਆ ਬਾਈ, ਅੱਖਾਂ ਦੇ ਵਿੱਚ ਜਵਾਬ ਹੈਗੇ। ਨੀਲੀ ਰਾਵੀ ਕਰੈਕਟਰ ਸਾਰੇ ਪੂਰੇ ਕਰਦਾ ਵਾ ਬਾਈ। ਰੇਟ ਬਾਈ ਨੇ ਦੱਸ ਦਿੱਤਾ, ਮਹਿੰ ਦਾ ਰੇਟ 78,000 ਰੁਪਿਆ, ਕੱਟੇ ਦਾ ਰੇਟ 35,000 ਰੁਪਿਆ ਹੈ। ਥੱਲੋਂ ਵੀ ਬਹੁਤ ਓਕੇ ਕੱਟਾ, ਮੈਂ ਪਹਿਲਾਂ ਹੀ ਵੇਖ ਲਿਆ ਸੀ, ਥੱਲੋਂ ਬੜਾ ਚੰਗਾ। ਬਾਕੀ ਬਾਈ ਗੱਲਬਾਤ ਬਾਈ ਨਾਲ ਫੋਨ ਤੇ ਕਰ ਲਿਆ ਜੇ, ਨੰਬਰ ਸਕਰੀਨ ਦੇ ਉੱਤੇ ਆ।